ਸਵਾਗਤ ਹੈ ਆਪ ਜੀ ਦਾ ਸਾਡੇ ਨਵੇਂ ਚੈਨਲ ਵਿੱਚ, ਜਿਸ ਦਾ ਨਾਮ ਹੈ Akalroop Marriage Hub। ਸਿਰਫ ਔਰ ਸਿਰਫ ਲੜਕੀਆਂ ਦੇ ਰਿਸ਼ਤਿਆਂ ਵਾਲਾ ਚੈਨਲ ਹੈ, ਜਿਸ ਵਿੱਚ N R Is, middle class, ਗਰੀਬ ਪਰਿਵਾਰ ਦੀਆਂ ਲੜਕੀਆਂ ਔਰ ਤਲਾਕਸ਼ੁਦਾ ਲੜਕੀਆਂ ਦੇ ਰਿਸ਼ਤੇ ਹੋਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਦੀਆਂ ਨੋਟੀਫਿਕੇਸ਼ਨਸ ਨੂੰ ਔਨ ਕਰ ਲਵੋ, ਤਾਂ ਜੋ ਤੁਹਾਨੂੰ ਹਰ ਤਰ੍ਹਾਂ ਦੇ ਰਿਸ਼ਤਿਆਂ ਦੀ ਜਾਣਕਾਰੀ ਮਿਲ ਸਕੇ। ਔਰ ਜ਼ਰੂਰੀ ਨੋਟ ਇਹ ਹੈ ਕਿ ਇਕੱਤੀ ਅਗਸਤ ਦੋ ਹਜ਼ਾਰ ਪੱਚੀ ਤੱਕ ਸਾਰਿਆਂ ਦੀ ਐਡ ਫ੍ਰੀ ਹੈ। ਇਸ ਮੌਕੇ ਦਾ ਤੁਸੀਂ ਫਾਇਦਾ ਲੈ ਸਕਦੇ ਹੋ ਆਪਣੇ ਦੋਸਤਾਂ, ਰਿਸ਼ਤੇਦਾਰਾਂ ਤੱਕ ਇਸ ਵੀਡੀਓ ਨੂੰ ਪਹੁੰਚਾ ਕੇ, ਚੈਨਲ ਨੂੰ ਸਬਸਕ੍ਰਾਈਬ ਕਰਕੇ। ਔਰ ਜੇਕਰ ਤੁਸੀਂ ਆਪਣੀ ਜਾਂ ਆਪਣੇ ਬੱਚਿਆਂ ਦੀ ਐਡ ਪਾਉਣੀ ਚਾਹੁੰਦੇ ਹੋ, ਤਾਂ ਤੁਸੀਂ ਇਹ ਜੋ ਨੰਬਰ ਦਿੱਤਾ ਹੋਇਆ ਹੈ ਸਕਰੀਨ ਉੱਪਰ, ਪੰਜ ਸੱਤ ਅੱਠ ਤਿੰਨ ਨੌਂ ਦੋ ਦੋ ਇੱਕ ਛੇ ਦੋ, ਇਸ ਨੰਬਰ ਤੇ ਤੁਸੀਂ ਆਪਣਾ ਬਾਇਓਡਾਟਾ ਭੇਜਣਾ ਹੈ ਜਾਂ ਮੈਸੇਜ ਕਰਨਾ ਹੈ ਔਰ ਫੋਨ ਕਾਲ ਨਹੀਂ ਕਰਨਾ ਹੈ। ਸੋ ਨੋਟ ਕਰੋ ਜੀ ਅੱਜ ਦੀ ਵੀਡੀਓ ਵਿੱਚ ਦਿੱਤੇ ਹੋਏ profiles। So first profile note ਕਰੋ ਜੀ। ਨਾਮ ਹੈ ਕੌਰ, ਜਨਮ ਹੈ ਅਕਤੂਬਰ ਉੱਨੀ ਸੌ ਸਤਾਨਵੇਂ, ਹਾਈਟ ਹੈ ਪੰਜ ਫੁੱਟ ਚਾਰ ਇੰਚ, ਕੁਆਲੀਫਿਕੇਸ਼ਨ ਹੈ B C A ਔਰ ਆਪਣਾ ਇਹਨਾਂ ਦਾ ਆਈਲੈਟ ਸੈਂਟਰ ਹੈ। ਕਾਸਟ ਹੈ ਇਹਨਾਂ ਦੀ ਜੱਟ ਸਿੱਖ, ਜ਼ਮੀਨ ਹੈ ਇਹਨਾਂ ਦੀ ਦਸ ਏਕੜ ਔਰ ਲੜਕਾ ਇਹਨਾਂ ਨੂੰ ਐਨ ਆਰ I ਜਾਂ ਫਿਰ ਪੰਜਾਬ ਤੋਂ ਚਾਹੀਦਾ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ ਰਾਮਪੁਰਾ ਫੂਲ, ਬਠਿੰਡਾ ਏਰੀਆ ਤੋਂ ਔਰ ਫੈਮਿਲੀ ਦਾ ਫੋਨ ਨੰਬਰ ਹੈ ਅਠਾਨਵੇਂ ਸੱਤ ਚੌਵੀ ਛਿਆਨਵੇਂ ਛੇ ਸੌ ਪੰਜ, nine eight seven two four nine double six zero five। Next ਹੈ ਜੀ ਕੈਨੇਡਾ ਦੇ ਵਿੱਚ ਪੀਆਰ ਲੜਕੀ। ਇਹਨਾਂ ਦਾ ਬਰਥ ਹੈ ਉੱਨੀ ਸੌ ਪਚਾਨਵੇਂ ਦਾ। ਲੜਕੀ ਜੌਬ ਕਰਦੀ ਹੈ ਕੈਲਗਰੀ ਸਿਟੀ ਵਿੱਚ ਔਰ ਹਾਈਟ ਹੈ ਇਹਨਾਂ ਦੀ ਪੰਜ ਫੁੱਟ ਪੰਜ ਇੰਚ, ਕੁਆਲੀਫਿਕੇਸ਼ਨ ਹੈ ਐਮਐਸਸੀ ਬਾਇਓਟੈਕਨੋਲੋਜੀ, ਕਾਸਟ ਹੈ ਇਹਨਾਂ ਦੀ ਰਵਿਦਾਸੀਆ ਸਿੱਖ, ਪੰਜਾਬ ਤੋਂ ਇਹਨਾਂ ਦੀ ਬੈਕਗ੍ਰਾਉਂਡ ਹੈ ਜਲੰਧਰ ਸਿਟੀ ਦੀ ਔਰ ਫੈਮਿਲੀ ਦਾ ਫੋਨ ਨੰਬਰ ਹੈ ਚੁਰਾਨਵੇਂ ਇੱਕ ਅਠੱਤਰ ਪੰਤਾਲੀ ਛੇ ਪੱਚੀ, nine four one seven eight four five six two five। Next note ਕਰੋ ਜੀ ਲੜਕੀ ਦਾ ਪ੍ਰੋਫਾਈਲ। ਇਹਨਾਂ ਦਾ ਬਰਥ ਹੈ ਮਈ ਉੱਨੀ ਸੌ ਸਤਾਨਵੇਂ, ਪੰਜ ਫੁੱਟ ਚਾਰ ਇੰਚ ਇਹਨਾਂ ਦੀ ਹਾਈਟ ਹੈ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ ਔਰ ਸਾਈਡ ਬਾਈ ਸਾਈਡ ਨੈਨੀ ਦਾ ਕੋਰਸ ਕੀਤਾ ਹੋਇਆ ਹੈ। ਇੱਕ ਇਹਨਾਂ ਦਾ ਬ੍ਰਦਰ ਹੈ, ਉਹ ਕੈਨੇਡਾ ਵਿੱਚ ਪੀਆਰ ਹੈ ਔਰ ਕਾਸਟ ਹੈ ਇਹਨਾਂ ਦੀ ਜੱਟ ਸਿੱਖ, ਜ਼ਮੀਨ ਹੈ ਇਹਨਾਂ ਦੀ ਅੱਠ ਏਕੜ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ ਹੁਸ਼ਿਆਰਪੁਰ ਏਰੀਆ ਤੋਂ। ਇਹਨਾਂ ਦੀ ਚੋਇਸ ਇਹ ਹੈ ਕਿ ਲੜਕਾ ਇਹਨਾਂ ਨੂੰ ਸਿਰਫ ਕੈਨੇਡਾ ਦੇ ਵਿੱਚ ਹੀ ਚਾਹੀਦਾ ਹੈ, ਜਾਂ ਪੀਆਰ ਹੋਵੇ ਜਾਂ ਸਿਟੀਜ਼ਨ ਹੋਵੇ ਔਰ ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਜਲੰਧਰ, ਹੁਸ਼ਿਆਰਪੁਰ, ਮੁਕੇਰੀਆਂ, ਦਸੂਹਾ, ਅੰਮ੍ਰਿਤਸਰ ਔਰ ਤਰਨਤਾਰਨ ਏਰੀਆ ਤੋਂ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, ਉਨਾਨਵੇਂ ਛੇ ਬਿਆਸੀ ਬਹੱਤਰ ਛੇ ਇਕਿਆਸੀ, eight nine six eight two seven two six eight one।
ਨੈਕਸਟ ਨੋਟ ਕਰੋ ਜੀ, ਮਿਡਲ ਕਲਾਸ ਲੜਕੀ ਦਾ ਪ੍ਰੋਫਾਈਲ ਹੈ, ਉੱਨੀ ਸੌ ਪਚਾਨਵੇਂ ਦਾ ਬਰਥ, ਪੰਜ ਫੁੱਟ ਹਾਈਟ ਔਰ ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ, ਜੀਐਨਐਮ ਨਰਸਿੰਗ ਇਹਨਾਂ ਨੇ ਕੀਤੀ ਹੋਈ ਹੈ। ਕਾਸਟ ਹੈ ਇਹਨਾਂ ਦੀ ਰਵਿਦਾਸੀਆ ਸਿੱਖ, ਪਰ ਇਹਨਾਂ ਨੂੰ ਕਾਸਟ ਦੇ ਵਿੱਚ ਕੋਈ ਬਲੀਵ ਨਹੀਂ ਹੈ ਔਰ ਕਿਸੇ ਵੀ ਕਾਸਟ ਦੇ ਵਿੱਚ ਇਹ ਮੈਰਿਜ ਕਰ ਲੈਣਗੇ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਹੁਸ਼ਿਆਰਪੁਰ ਏਰੀਆ ਤੋਂ, ਔਰ ਲੜਕਾ ਇਹਨਾਂ ਨੂੰ ਐਨ ਆਰ ਆਈ ਚਾਹੀਦਾ ਹੈ ਜਿਹੜਾ ਕਿਸੇ ਯੂਰਪ ਕੰਟਰੀ ਵਿੱਚ ਵੈਲ ਸੈਟਲ ਹੋਵੇ ਜਾਂ ਲੜਕਾ Canada, Australia, New Zealand, U S A ਕਿਸੇ ਵੀ ਕੰਟਰੀ ਵਿੱਚ ਹੋਵੇ। ਔਰ ਵਧੇਰੇ ਇਨਫੋਰਮੇਸ਼ਨ ਵਾਸਤੇ ਇਹਨਾਂ ਦਾ ਫੋਨ ਨੰਬਰ ਨੋਟ ਕਰ ਲਵੋ ਜੀ, plus three five seven nine six three eight four five three six। So number ਧਿਆਨ ਨਾਲ ਚੈੱਕ ਕਰਕੇ ਫੈਮਿਲੀ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਨੈਕਸਟ ਨੋਟ ਕਰੋ ਜੀ, ਲੜਕੀ ਦਾ ਪ੍ਰੋਫਾਈਲ, ਇਹਨਾਂ ਦਾ ਉੱਨੀ ਸੌ ਪਚਾਨਵੇਂ ਦਾ ਬਰਥ ਹੈ, ਪੰਜ ਫੁੱਟ ਪੰਜ ਇੰਚ ਇਹਨਾਂ ਦੀ ਹਾਈਟ ਹੈ, ਕੁਆਲੀਫਿਕੇਸ਼ਨ ਹੈ B C A ਔਰ ਇੱਕ ਇਹਨਾਂ ਨੇ ਡਿਪਲੋਮਾ ਵੀ ਕੀਤਾ ਹੋਇਆ ਹੈ। ਫਾਦਰ ਇਹਨਾਂ ਦੇ ਸਰਕਾਰੀ ਜੌਬ ਤੇ ਨੇ, ਮਦਰ ਹਾਊਸ ਵਾਈਫ ਨੇ। ਇੱਕ ਇਹਨਾਂ ਦਾ ਬ੍ਰਦਰ ਹੈ, ਉਹ ਕੈਨੇਡਾ ਦੇ ਵਿੱਚ ਪੀਆਰ ਹੈ। ਕਾਸਟ ਹੈ ਇਹਨਾਂ ਦੀ ਰਾਮਦਾਸੀਆ ਸਿੱਖ। ਲੜਕੀ ਦਾ ਡਾਈਵੋਰਸ ਹੋਇਆ ਹੈ ਔਰ ਇੱਕ ਇਹਨਾਂ ਦੀ ਬੇਟੀ ਹੈ ਅੱਠ ਸਾਲ ਦੀ। ਔਰ ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ, ਲੜਕਾ ਵੈਸ਼ਨੋ ਪਰਿਵਾਰ ਤੋਂ ਹੋਵੇ ਜਾਂ ਅੰਮ੍ਰਿਤਧਾਰੀ ਹੋਵੇ ਔਰ ਜਿਹੜਾ ਲੜਕੀ ਨੂੰ ਵੀ ਐਕਸੈਪਟ ਕਰੇ। ਔਰ ਇਹ ਬਿਲੋਂਗ ਕਰਦੇ ਨੇ ਯਮੁਨਾ ਨਗਰ ਸਿਟੀ ਤੋਂ, ਹਰਿਆਣਾ ਤੋਂ, ਔਰ ਇਹਨਾਂ ਨੂੰ ਪੰਜਾਬ ਤੋਂ ਜਾਂ ਹਰਿਆਣਾ ਤੋਂ ਰਿਸ਼ਤਾ ਚਾਹੀਦਾ ਹੈ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, ਛਿਆਸੀ ਚੁਰਾਸੀ ਟ੍ਰਿਪਲ ਜ਼ੀਰੋ ਪੰਜ ਸੌ ਉਣੰਜਾ, eight six eight four triple zero five four nine। Family ਦੇ ਨਾਲ ਡਾਇਰੈਕਟ ਗੱਲਬਾਤ ਕਰਨ ਵਾਸਤੇ ਪਹਿਲਾਂ ਨੰਬਰ ਚੈੱਕ ਕਰ ਲਵੋ ਤੇ ਫਿਰ ਉਹਨਾਂ ਦੇ ਨਾਲ ਸਿੱਧੀ ਗੱਲਬਾਤ ਕਰੋ ਜੀ। ਇਹ ਸਨ ਸਾਡੇ ਕੋਲ ਅੱਜ ਦੀ ਵੀਡੀਓ ਵਿੱਚ ਲੜਕੀਆਂ ਦੇ ਖਾਸ ਪ੍ਰੋਫਾਈਲਸ। ਇਸ ਤੋਂ ਇਲਾਵਾ ਸਾਡੇ ਕੋਲ ਹੋਰ ਵੀ ਪ੍ਰੋਫਾਈਲਸ ਆਏ ਹੋਏ ਨੇ, ਉਹਨਾਂ ਦੀ ਵੀਡੀਓ ਅਸੀਂ ਕੱਲ੍ਹ ਸ਼ਾਮ ਤੱਕ ਜਿਹੜੀ ਉਹ ਅਪਲੋਡ ਕਰ ਦੇਵਾਂਗੇ ਜਾਂ ਉਸ ਤੋਂ ਅਗਲੇ ਦਿਨ ਅਪਲੋਡ ਕਰ ਦੇਵਾਂਗੇ। ਸੋ ਚੈਨਲ ਦੇ ਨਾਲ ਬਣੇ ਰਹਿਣਾ ਔਰ ਆਪਣੇ ਦੋਸਤਾਂ, ਰਿਸ਼ਤੇਦਾਰਾਂ ਤੱਕ ਵੀਡੀਓ ਨੂੰ ਸ਼ੇਅਰ ਕਰਨਾ। ਵੀਡੀਓ ਦੇਖਣ ਵਾਸਤੇ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। Thanks.